ਦਰਬਾਰ ਸਾਹਿਬ ਦਾ ਨਾਮ ਲਿਆ ਤੁਸੀਂ, ਇਹਨੂੰ ਧਾਰਮਿਕ ਐਂਗਲ ਤੋਂ ਕਹਿੰਦੇ?
ਇਹ ਧਾਰਮਿਕ ਐਂਗਲ ਅੰਦਰ ਕੀ ਹੈ?
ਕਿੱਥੇ ਧਾਰਮਿਕ ਐਂਗਲ? ਇੰਡੀਆ ਗੇਟ ਹੈ ਜੀ, ਇੱਕ ਇੱਕ ਮੋੜ ਹੈ ਪਿੰਡ ਦਾ।
ਅੰਦਰ ਭਾਈ ਸਾਹਿਬ ਜੀ, ਅੰਦਰ ਕੀ ਹੈ? ਅੰਦਰ ਅੰਦਰ ਸ਼ਹੀਦ ਸਿੰਘਾਂ ਦੀਆਂ ਯਾਦਗਾਰਾਂ ਦੀਆਂ ਧਾਰਮਿਕ ਫਿਲਮਾਂ ਚੱਲਦੀਆਂ ਕਿ ਨਹੀਂ ਚੱਲਦੀਆਂ?
ਕਰ ਕੌਣ ਯਾਰ?
ਲੋਕ ਅੰਦਰ ਕੀ ਵੇਖਣ ਵਾਲੇ ਆ?
ਮੈਨੂੰ ਮੇਰੀ ਗੱਲ ਸੁਣ, ਇਹ ਨਾ ਐਕਸਾਈਜ਼ ਡਿਪਾਰਟਮੈਂਟ ਦੀ ਪਾਲਿਸੀ ਨਾਲ ਡਿਸਾਈਡ ਹੁੰਦਾ ਕਿੱਥੇ ਠੇਕਾ ਖੁੱਲਣਾ, ਕਿੱਥੇ ਨਹੀਂ ਖੁੱਲਣਾ।
ਅੱਛਾ ਜੀ।
ਠੀਕ ਹੈ, ਤੁਸੀਂ ਜਾ ਕੇ ਨਾ ਉਹਨਾਂ ਨੂੰ ਆਪਣਾ ਲੈਟਰ ਦਿਓ, ਉਹਨਾਂ ਨਾਲ ਗੱਲ ਕਰੋ।
ਦਿੱਤਾ ਹੋਇਆ ਵਾ, ਡੀਸੀ ਸਾਹਿਬ ਉਹਨਾਂ ਨੂੰ ਦਿੱਤੀ ਹੋਈ ਆ ਮੇਲ, ਉੱਚ ਅਧਿਕਾਰੀ ਆਪਾਂ ਤੇ ਨਹੀਂ, ਪਰ ਪੈਸਾ ਆਪਾਂ ਤੇ ਖੜੇ ਆ ਜੀ, ਅਸੀਂ ਨੇ ਆ ਬਾਹਰ ਚੱਲਣ ਦਾ ਠੇਕਾ ਇਹ ਨਜਾਇਜ਼ ਆ।
ਐਦਾਂ ਨਹੀਂ ਖਲੋਣਾ ਇੱਥੇ, ਐਦਾਂ ਨਹੀਂ ਖਲੋਣਾ।
ਤੁਸੀਂ ਇਹ ਮਾਲਕਾਂ ਨਾਲ ਵੀ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਭਾਜੀ। ਇਹ ਸ਼ਹੀਦ ਸਿੰਘਾਂ ਦੀਆਂ ਅੰਦਰ ਗਤੀਵਿਧੀਆਂ ਦੱਸੀਆਂ ਜਾਂਦੀਆਂ ਉਹਨਾਂ ਨਸਲਾਂ ਨੂੰ ਤੇ ਉਹਦੇ ਬਾਹਰ।
ਆ ਆ ਬਿਲਡਿੰਗ ਦੇ ਅੰਦਰ ਥੋੜੀ ਹੈਗਾ ਵਾ, ਉਹਦੇ ਨਾਲ ਫਿਰ ਥਾਣਾ ਵਾ।
ਭਾਈ ਸਾਹਿਬ ਜੀ, ਨਹੀਂ ਨਹੀਂ, ਕਹਿਣ ਦਾ ਮਤਲਬ ਵੀ ਥਾਣੇ, ਪਰ ਤੁਸੀਂ ਦੇਖੋ ਨਾ ਮੇਰੇ ਵੀ ਥਾਂ- ਤਾਂ ਕਰਕੇ ਤੁਸੀਂ ਤਰਫਦਾਰੀ ਕਰ ਰਹੇ ਹੋ ਵੀ ਨਾਲ ਥਾਣਾ ਵਾ।
ਹਾਂ, ਨਹੀਂ, ਇਹ ਕਿਹੜੀ ਗੱਲ ਹੈ ਕਿ ਵੀ ਤਰਫਦਾਰੀ ਵਾਲੀ ਕਿਹੜੀ ਗੱਲ ਹੈਗੀ?
ਇਹ ਬ੍ਰਦਰ, ਮੇਰੀ ਗੱਲ
ਮੈਂ
ਇਹ ਕਿਹੜੀ
ਸੁਣੋ ਸਰਦਾਰ
ਮੈਂ ਉਹਨਾਂ ਨਾਲ
ਗੱਲ ਹੈਗੀ?
ਜੀ, ਸੁਣੋ
ਗੱਲ ਕਰ
ਹਵਾ 'ਚ ਨਹੀਂ ਗੱਲ
ਸਰਦਾਰ ਸਾਹਿਬ, ਕੋਈ
ਨਹੀਂ, ਮੈਂ ਉਹਨਾਂ ਮੈਂ
ਮਾਰਨੀ, ਮੇਰੀ ਗੱਲ ਸੁਣੋ, ਲੌਜੀਕਲ
ਗੱਲ ਨਹੀਂ, ਤੁਹਾਡੀ ਗੱਲ ਦਾ
ਉਹਨਾਂ ਨਾਲ ਗੱਲ ਕਰਦਾ, ਠਹਿਰੋ,
ਗੱਲ ਕਰਨੀ ਆ ਮੈਂ ਤੁਹਾਡੇ ਨਾਲ ਉਹ ਨਹੀਂ।
ਜਵਾਬ ਦੇਣ ਲੱਗੇ ਆ। ਇਹ ਐਕਸਾਈਜ਼ ਦਾ ਵਾ।
ਮੈਨੂੰ ਗੱਲ ਕਰ ਲੈਣ। ਭਾਈ ਸਾਹਿਬ ਦੇਖੋ ਦੇਖੋ, ਸਾਡਾ ਮਕਸਦ ਤੁਹਾਡੇ ਵਾਸਤੇ ਕੋਈ ਮਤਲਬ ਨਾ ਉਹ ਵਿਰੋਧ ਕਰਨਾ ਨਹੀਂ ਜਾਂ ਤੁਹਾਡੇ ਨਾਲ ਕੋਈ ਆਪਾਂ ਗੁੰਡਲੀ ਫਸਾਉਣੀ, ਸਾਡਾ ਤਾਂ ਮਕਸਦ ਵੀਰ ਜੀ ਇਹ ਆ।
ਮੈਂ ਲਾਅ ਐਂਡ ਆਰਡਰ ਸਿਚੁਏਸ਼ਨ ਨਹੀਂ ਬਣਨ ਦੇਣੀ ਕਿਸੇ ਕੰਡੀਸ਼ਨ 'ਚ।
ਸਰ ਮੈਂ ਕਹਿੰਦਾ ਜੀ, ਪਰ ਅਸੀਂ ਪਹਿਲਾਂ ਸਿੱਖ ਹਾਂ, ਅਸੀਂ ਸਿੱਖ ਹਾਂ ਜੀ, ਠੀਕ ਆ, ਅਸੀਂ ਗੁਰੂ ਦਾ ਸਿੱਖ।
ਮੇਰੀ ਗੱਲ ਇੱਕ ਮਿੰਟ, ਪਹਿਲਾਂ ਮੇਰਾ ਪੁਆਇੰਟ ਕਲੀਅਰ। ਮੈਨੂੰ ਨਹੀਂ ਪਤਾ ਜੀ, ਮੈਂ ਇਹ ਇੱਥੇ ਸੰਵਿਧਾਨ, ਇਹ ਦੇਸ਼ ਨੇ ਸੰਵਿਧਾਨ ਨਾਲ ਚੱਲਦਾ।
ਜੇ ਅੱਜ ਜੇ ਇਹ- ਜੇ ਉੱਥੇ ਸ਼ਾਮ ਸਿੰਘ ਕਾਲੀ ਹੋਣਾ ਦਾ ਬੁੱਤ ਲੱਗਾ ਨਾ, ਉਹਨਾਂ ਇਸੇ ਕੌਮਾਂ ਤੇ ਕੁਰਬਾਨ।
ਕਾਫੀ ਦੂਰ ਹੈ ਇੱਥੋਂ ਜੀ,
ਮੈਂ ਕਹਿੰਦਾ ਸਾਹਿਬ ਤੁਸੀਂ ਦੂਰ ਨਾ ਕੋ ਜਿਹੜੀ ਆ ਵੇਖੋ, ਕੰਧ ਨਾਲ ਕੰਧ ਸਾਂਝੀ ਆ, ਕੰਧ ਨਾਲ ਕੰਧ ਸਾਂਝੀ ਆ।
ਕਾਫੀ ਦੂਰ ਹੈ ਹੈਂ। ਕਿੱਥੇ ਕੰਮ ਲੱਗਾ
ਕੋਈ ਜਾਗੇ ਨਾ ਜਾਗੇ ਭਾਜੀ, ਅਸੀਂ ਤਾਂ ਜਾਗਾਂਗੇ ਭਾਜੀ, ਅਸੀਂ ਬੋਲਾਂਗੇ।
ਭਾਈ? ਸਿਰਫ ਪੋਲੀਟੀਕਲ ਮੋਟੀਵੇਟਡ ਜੀ, ਤੁਹਾਡੀ ਹੋਰ ਕੋਈ ਗੱਲਬਾਤ ਨਹੀਂ ਹੈਗੀ।
ਸਰ ਤੁਸੀਂ ਦੇਖੋ, ਤੁਹਾਨੂੰ ਲੱਗਦਾ ਕਿ ਮੈਂ ਕਿਸੇ ਬੰਨੇ ਪੋਲੀਟੀਕਲ ਆ?
ਮੈਨੂੰ ਲੱਗਦਾ ਪਿਆ, ਮੈਨੂੰ ਪਤਾ ਕਰਨ ਦੀ ਲੋੜ ਨਹੀਂ, ਮੈਨੂੰ ਤੁਹਾਡੇ ਹਰਕਤਾਂ ਤੋਂ ਲੱਗ ਰਿਹਾ ਵੀ ਤੁਸੀਂ ਪੋਲੀਟੀਕਲ ਜੀ।
ਤੁਸੀਂ ਤੁਸੀਂ ਪਤਾ ਕਰ ਲਓ, ਤੁਸੀਂ ਸਰ ਪਤਾ ਕਰ ਲਓ। ਸਰਦਾਰ ਸਾਹਿਬ ਮੇਰੀ ਹਰਕਤਾਂ ਇਦਾਂ ਦੀਆਂ ਜੀ, ਕਿਉਂਕਿ ਗੁਰੂ ਦਾ ਸਿੱਖ ਆ ਨਾ, ਡਾਇਰੈਕਟ ਗੱਲ ਕਰਨੀ ਜਾਣਦਾ, ਤਾਂ ਕਰਕੇ ਮੇਰੇ ਖਿਆਲ ਨਾਲ ਤੁਹਾਨੂੰ ਲੱਗ ਰਿਹਾ। ਹਰ ਮੁੱਦੇ ਨੂੰ ਤੁਸੀਂ ਪੋਲੀਟੀਕਲ ਐਂਗਲ ਨਾਲ ਨਾ ਜੋੜ ਕੇ ਵੇਖੋ ਮੇਰੇ ਭਰਾ, ਸਾਡਾ ਕੋਈ ਮਕਸਦ ਨਹੀਂ ਆ। ਤੁਸੀਂ ਜਾ ਕੇ ਇੱਕ ਕੰਮ ਕਰੋ, ਸੁਣੋ ਵੀਰ ਜੀ, ਮੇਰੀ ਮੇਰੀ ਬੇਨਤੀ ਸੁਣੋ, ਤੁਸੀਂ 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 ਇਹ ਕੰਮ ਕਰੋ ਸਾਰੀ ਬਾਹਰ ਖੜੇ ਆ ਜੀ ਆਪਾਂ ਸਰਦਾਰ ਜੀ, ਵੇਖੋ ਮੇਰੀ ਬੇਨਤੀ ਸੁਣੋ, ਤੁਸੀਂ ਜਿਸ ਹੱਦ ਤੱਕ ਜਾਣਾ ਭਾਜੀ, ਹਰ ਤਸ਼ੱਦਦ ਕਰਨਾ ਜੀ ਸਦਕੇ ਕਰ ਲਓ।
ਤੁਸੀਂ ਨਾ ਮੇਰੀ ਗੱਲ ਸੁਣੋ, ਇੱਕ ਮਿੰਟ ਮੇਰੀ ਗੱਲ ਸੁਣੋ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਐਕਸਾਈਜ਼ ਕਮਿਸ਼ਨਰ ਕੋਲ ਜਾਓ, ਉਹਨਾਂ ਨੂੰ ਆਪਦੀ ਲੈਟਰ ਤੋਂ, ਮੈਂ ਤੁਹਾਨੂੰ ਇੱਥੇ ਖਲੋਣ ਨਹੀਂ ਦੇਣਾ ਅਨਸੈਸਰੀ। ਮੈਂ ਲਾਅ ਐਂਡ ਆਰਡਰ ਨਹੀਂ ਖਰਾਬ ਹੋਣ ਦੇਣਾ। ਹਾਂ,
ਆਹ ਵੇਖੋ, ਮੈਂ ਆਪਣੇ ਨੂੰ ਸਰੈਂਡਰ ਕਰਦਾ, ਠੀਕ ਆ, ਪਰ ਭਾਜੀ ਮੈਂ ਮੈਂ ਇਹ ਕੰਮ ਨਹੀਂ।
ਮੈਂ ਸਰੈਂਡਰ ਕਰਨ ਵਾਲੀ ਗੱਲ ਨਹੀਂ ਹੈ ਜੀ, ਤੁਸੀਂ ਰਸਤੇ ਤੋਂ ਹਟ ਕੇ ਜੋ ਮਰਜ਼ੀ ਕਰੀ ਜਾਓ, ਪਿੱਛੇ ਰਸਤਾ ਛੱਡ ਦਿਓ ਜੀ।
ਆਹ ਵੇਖੋ, ਇੱਥੇ ਬਾਹਰ ਖੜੇ ਆ, ਤੁਸੀਂ ਚੌਂਕ ਨਹੀਂ ਜਾਮ ਕੀਤਾ, ਰਸਤਾ ਕਿਹਨੇ ਰੋਕਿਆ ਭਾਜੀ?
ਤੁਸੀਂ ਕਹਿੰਦੇ ਰਸਤਾ ਨਹੀਂ ਰੋਕ ਸਕਦੇ ਜੀ, ਰਸਤਾ ਨਹੀਂ ਰੋਕ ਸਕਦੇ।
ਰਸਤਾ ਰੋਕਿਆ ਕਿਹਨਾਂ ਨੇ?
ਉਹਨਾਂ ਨੇ ਰੈਵਨਿਊ ਪੇ ਕੀਤਾ ਸਰਕਾਰ ਨੂੰ, ਇਹ ਬਿਲਡਿੰਗ ਆ, ਪ੍ਰਾਈਵੇਟ ਬਿਲਡਿੰਗ ਆ, ਤੁਸੀਂ ਕਿਹਦੀ ਪ੍ਰਾਈਵੇਟ ਬਿਲਡਿੰਗ ਨਹੀਂ ਡੱਕ ਸਕਦੇ।
ਸਰਦਾਰ ਸਾਹਿਬ, ਰੈਵਨਿਊ ਰੈਵਨਿਊ ਦਾ ਮਤਲਬ ਇਹ ਨਹੀਂ ਆ ਕਿ ਭਾਈ ਸਾਹਿਬ ਨਜਾਇਜ਼ ਕੰਮ ਕੀਤਾ ਜਾਵੇ, ਸਾਡੇ ਸਿਧਾਂਤਾਂ ਦੇ ਉਲਟ ਕੀਤਾ ਜਾਵੇ ਤੇ ਆਪਾਂ ਕਰ ਲਈਏ।
ਕਿਹੜਾ ਨਜਾਇਜ਼ ਹੈ ਜੀ? ਇਹ ਕੀ ਹੈ? ਇਹ ਐਕਸਾਈਜ਼ ਕੀ ਨਜਾਇਜ਼ ਹੈ ਜੀ?
ਤੁਹਾਨੂੰ ਇਹ ਤੁਹਾਨੂੰ ਜਾਇਜ਼ ਕਿੱਥੋਂ ਲੱਗਦਾ ਇਹ?
ਨਹੀਂ, ਕੀ ਕੀ ਨਜਾਇਜ਼, ਮੈਨੂੰ ਦੱਸੋ ਨਾ, ਕੀ ਕਿਹਨੂੰ ਨਜਾਇਜ਼ ਕਹਿੰਦੇ ਤੁਸੀਂ?
ਤੁਹਾਨੂੰ ਤੁਹਾਨੂੰ ਜਾਇਜ਼ ਕੀ ਲੱਗਦਾ ਹੈ? ਸ਼ਹੀਦਾਂ ਦੀ ਬਾਰਗਾਹ ਦੇ ਬਾਹਰ ਗੇਟ ਨਾਲ ਗੇਟ ਸਾਂਝਾ,
ਕਿੱਥੇ ਆ ਜੀ?
ਉਹ ਸਰਦਾਰ ਜੀ, ਮੇਰੀ
ਕਿਹੜੀ ਬਾਰਗਾਹ?
ਆਓ ਅੰਦਰ ਬੜੀ ਥਾਂ ਵਾ।
ਗੱਲ ਸੁਣੋ ਨਾ, ਕਿੰਨੀ ਦੇਰ ਹੋ ਗਈ ਹੈ ਠੇਕਾ ਖੁੱਲੇ ਨੂੰ?
ਠਹਿਰੋ ਠਹਿਰੋ ਭਾਜੀ, ਭਾਵੇਂ
ਹਾਂ,
ਕਿੰਨੀ ਦੇਰ ਕਿੰਨੀ ਹੋ ਗਈ ਹੈ ਇਹ ਠੇਕਾ ਖੁੱਲੇ ਨੂੰ?
ਜਿੰਨਾ ਜਿੰਨਾ ਭਾਵੇਂ ਸੱਤ ਕਹਿੰਦੇ ਛੇ ਸੱਤ ਮਹੀਨੇ ਹੋ ਗਏ ਆ।
ਛੇ ਸੱਤ ਮਹੀਨੇ ਨਹੀਂ ਹੋ ਗਏ ਇਹਨਾਂ ਨੂੰ, ਦੂਸਰਾ ਸਾਲ ਸ਼ੁਰੂ ਹੋ ਗਿਆ ਇਹਨਾਂ ਨੂੰ।
ਹਾਂਜੀ, ਚਲੋ ਜਿੰਨਾ ਮਰਜ਼ੀ ਆਖੋ, ਜੇ ਅ- ਅੰਦਰ ਕਿਤੇ ਦਰਸ਼ਨ ਕੀਤੇ ਤੁਸੀਂ ਗਏ ਹੋਵੋਗੇ ਅੰਦਰ,
ਉਹਦੇ ਤੋਂ ਪਹਿਲਾਂ ਦਾ ਠੇਕਾ ਖੁੱਲਾ ਹੈ।
ਕਿਆ ਮੈਂ ਹਾਂ, ਵਾਰ ਮੈਮੋਰੀਅਲ ਹੈ।
ਗਏ ਹੋਣਾ ਅੰਦਰ, ਦੱਸੋ ਕੀ ਆ ਬਾਹਰ ਨੂੰ ਹੈ?
ਤੁਸੀਂ ਗਏ ਜੇ? ਤੁਸੀਂ ਗਏ ਅੰਦਰ?
ਮੈਂ ਮੈਂ ਛੱਡ ਦੀ, ਅੰਦਰ ਕੀ ਵਿਖਾਉਂਦੇ ਆ?
ਤੁਸੀਂ ਗਏ ਹੀ ਨਹੀਂ ਜੇ। ਵਾਰ ਮੈਮੋਰੀਅਲ ਲੜਾਈ ਦੇ ਸੀਨ ਹੁੰਦੇ ਜੀ ਜਿਹੜੀ ਭਾਰਤ ਦੀ, ਭਾਰਤੀ ਪਾਕਿਸਤਾਨ।
ਅੰਦਰ ਕੀ ਵਿਖਾਉਂਦੇ ਕੀ ਆ? ਅੰਦਰ ਵਿਖਾਉਂਦੇ ਕੀ ਆ? ਕਿੰਨਾ ਦੀ ਕਿੰਨਾ ਦੀ ਲੜਾਈ ਦੇ ਭਾਰਤ ਠਹਿਰ ਜੋ, ਉਹ ਉਹ ਉਹਨਾਂ ਬੰਦਿਆਂ ਨੇ ਸ਼ਰਾਬਾਂ ਪੀ ਕੇ ਲੜਾਈਆਂ ਲੜੀਆਂ।
ਹਾਂ ਯਾਰ, ਇਹ ਤਾਂ ਨਾ ਐਵੇਂ ਐਵੇਂ ਸੱਦ ਹੁਣ ਫੌਜ 'ਚ ਅਹ, ਸ਼ਰਾਬ ਸਰਵ ਹੁੰਦੀ ਹੈ।
ਭਾਜੀ ਕੀ ਗੱਲਾਂ ਕਰ ਰਹੇ ਹੋ ਮੇਰੇ ਵੀਰ ਜੀ?
ਹੁਣ ਇਹ ਤੇ ਤੁਸੀਂ ਦੱਸੋ ਕਿ ਫੌਜ 'ਚ ਸ਼ਰਾਬ ਬਹਿਣ ਆ?
ਇੱਕ ਕੰਮ ਕਰੋ, ਮੇਰੀ ਗੱਲ ਸੁਣੋ, ਮੈਂ ਤੇ ਕਹਿੰਦਾ ਆਹ ਮੈਮੋਰੀਅਲ ਬੰਦ ਕਰਾ ਕੇ ਨਾ ਆਪਾਂ ਇੱਥੇ ਪਾਰਕ ਲਾ ਦਈਏ ਕੋਈ।
ਇਹ ਹਵਾਬਾਜ਼ੀ ਨਾ ਕਰੀਏ,
ਇਹ ਸਰਦਾਰ।
ਜੀ ਨਹੀਂ, ਦੇਖੋ ਸਰ, ਨਹੀਂ ਨਹੀਂ, ਪਲੀਜ਼ ਇਹ ਕੰਮ ਨਹੀਂ। ਆਪਾਂ ਆਪਾਂ ਇੱਥੇ ਖੜੇ ਆ।
ਭਾਜੀ, ਇਹਨਾਂ ਦੇ ਪ੍ਰੀਮਿਸਿਸ ਛੱਡ ਦਿਓ।
ਇੱਥੇ ਖੜੇ ਆ। ਨਹੀਂ ਨਹੀਂ, ਦੇਖੋ, ਇੱਦਾਂ ਇੱਥੇ ਬਾਹਰ ਖੜੇ ਆ ਸਾਹਿਬ ਜੀ, ਆਪਾਂ ਇੱਥੇ ਖੜੇ ਆ।
ਛੱਡ ਦਿਓ। ਮੈਂ ਪੋਲੀਟੀਕਲ ਮੋਟੀਵੇਸ਼ਨ ਉਹ ਨਹੀਂ ਬਣਦਾ, ਮੈਂ ਲਾ ਐਂਡ ਆਰਡਰ।
ਐਸਾ ਅਸੀਂ ਤਾਂ ਗੱਲ ਕਰਦੇ ਆ ਇੱਥੇ ਕੋਈ ਗੱਲ ਨਹੀਂ, ਆਪਾਂ ਆਪਾਂ ਸਿਆਸਤ ਨਹੀਂ ਖੜੇ, ਆਪਾਂ ਇੱਥੇ ਖੜੇ ਆ।
ਮੈਂ ਇੱਥੇ ਖੜਾ।
ਕੋਈ ਗੱਲ ਨਹੀਂ।
ਤੁਸੀਂ ਇੱਥੇ ਗੱਲ ਕਰੋ ਜਿਹੜੀ ਗੱਲ।
ਜਿਹੜਾ
ਤੁਸੀਂ ਜਿਹੜਾ ਆਪਣਾ ਨਾ ਐਕਸਾਈਜ਼ ਡਿਪਾਰਟਮੈਂਟ ਨੂੰ ਆਪਣਾ ਲੈਟਰ ਦਿਓ।
ਭਾਈ ਸਾਹਿਬ ਜੀ।
ਉਹਨਾਂ ਦੀ ਮਰਜ਼ੀ ਹੋਊਗੀ, ਜੋ ਹਟਾਉਣਾ ਚਾਹਣਗੇ ਹਟਾ ਦੇਣਗੇ, ਅਦਰਵਾਈਜ਼ ਇਦਾਂ ਨਹੀਂ ਹਟਣਾ।
ਦੇਖੋ, ਜੇ- ਭਾਈ ਸਾਹਿਬ ਜੀ, ਮੇਰੀ ਗੱਲ ਸੁਣੋ, ਜੰਗਲ ਰਾਜ ਨਹੀਂ ਹੈਗਾ ਨਾ।
ਜੰਗਲ ਰਾਜ ਨਹੀਂ ਹੈਗਾ ਵੀ ਆਪਾਂ ਆਏ ਆਪਾਂ ਇਹਨੂੰ ਹਟਾ ਦੋ, ਉਹਨੂੰ ਹਟਾ ਦੋ।
ਆਪਾਂ ਨੂੰ ਤੁਸੀਂ ਵੀ ਇੱਥੋਂ ਦੇ ਹੋ, ਤੁਹਾਨੂੰ ਪਤਾ ਨਾ ਕਿ ਜ- ਠੀਕ ਆ?
ਓਏ ਕੀ ਇਹ ਮੈਨੂੰ ਸਮਝ ਨਹੀਂ ਇਹਦੇ ਵਿੱਚ ਕੀ ਆ?
ਤੁਸੀਂ ਤੁਸੀਂ ਜੇ ਤੁਸੀਂ
ਇਹ 'ਚ ਹੈਗਾ ਕੀ ਆ? ਕੀ ਪ੍ਰੋਬਲਮ ਕੀ ਆ?
ਨਹੀਂ ਨਹੀਂ ਖੈਰ ਇੱਕ ਮਿੰਟ, ਭਾਈ ਸਾਹਿਬ ਜੀ, ਭਾਜੀ ਵੇਖੋ, ਆਹ ਕੰਧ ਨਾਲ ਕੰਧ ਸਾਂਝੀ ਆ ਤੇ ਤੁਹਾਨੂੰ ਅਜੀਬ ਨੀ ਲੱਗਦਾ ਵਿੱਚ ਹੈ ਕੀ ਇਹਦੇ?
ਨਾ ਹੀ ਕੋਈ ਧਰਮ ਸਥਾਨ ਨਾਲ ਬਿਲਡਿੰਗ ਸਾਂਝੀ ਹੈ ਜੀ, ਰਸਤਾ ਵਾ ਇੱਕ। ਆਹ ਥਾਣਾ।
ਹੈਂ?
ਇਹਦੇ ਮਗਰ।
ਮੈਨੂੰ ਪਤਾ ਭਾਜੀ ਥਾਣਾ ਵਾ, ਮੈਂ ਗਿਆ ਹੋਇਆ।
ਆਪਾਂ ਡਿਫਰੈਂਟ ਕਰਦੇ ਹਾਂ।
ਜੀ, ਮੈਨੂੰ ਪਤਾ ਵਾ ਹਨਾ, ਪਰ ਆਪਾਂ ਨੂੰ ਕੀ ਲੱਗਦਾ, ਤੁਸੀਂ ਜਿਸ ਤਰੀਕੇ ਨਾਲ ਉਹਨਾਂ ਦੀ ਤਰਫਦਾਰੀ ਕਰ ਰਹੇ ਹੋ, ਮੇਰੇ ਖਿਆਲ ਨਾਲ ਨਹੀਂ ਕਰਨੀ।
ਨਹੀਂ, ਵਾਰ ਮੈਮੋਰੀਅਲ ਤੁਸੀਂ ਗਏ ਨਹੀਂ ਮੈਨੂੰ ਲੱਗਦਾ ਅੰਦਰ।
ਭਾਜੀ, ਮੈਂ ਜਾਵਾਂ ਨਾ ਜਾਵਾਂ, ਤੁਸੀਂ ਕੰਮ ਕਰੋ।
ਇਹਦੇ ਅੰਦਰ ਜਾ ਕੇ ਵੇਖੋ, ਇਹ- ਇਹ ਪੈਂਹਠ ਵਾਰ ਜਾਓ ਤੁਸੀਂ ਜਾਓ ਜੀ, ਮੈਂ ਬੜੀ ਵਾਰ ਮੈਂ ਬੜੀ ਵਾਰ ਗਿਆ।
ਤੁਸੀਂ- ਆਪਾਂ ਹੁਣੇ ਚੱਲਦੇ ਹਾਂ। ਇੱਧਰ ਆਓ, ਆਪਾਂ ਹੁਣੇ ਚੱਲਦੇ ਆਪਾਂ ਹੁਣੇ ਚੱਲਦੇ ਹਾਂ। ਆਪਾਂ ਹੁਣੇ ਚੱਲਦੇ ਹਾਂ।
ਇੰਨਾ ਅਨਸੈਸਰੀ, ਮੈਂ ਕਿਸੇ ਦੇ ਕਹਿਣ ਤੇ ਚੱਲਦਾ ਅੰਦਰ।
ਠੀਕ ਆ?
ਸਮਝੇ?
ਤੇ ਸਾਡੇ ਕੋਲ ਭਾਈ ਟਾਈਮ ਨਹੀਂ ਹੈਗਾ ਕਿ ਵਿਹਲੇ
ਫਿਰ ਪਤਾ ਤੇ ਕਰੋ, ਫੈਕਟ ਤੇ ਮਾਰੋ, ਏਦਾਂ ਨਾ ਕਰੋ, ਹਵਾਬਾਜ਼ੀ ਨਾ ਕਰੋ।
ਠੀਕ ਆ?
ਹਵਾਬਾਜ਼ੀ ਨਾ ਕਰੋ ਜੀ।
ਜੇ ਪੰਜਾਬ ਭਾਈ, ਹਵਾਬਾਜ਼ੀ ਨਹੀਂ ਮਿੱਤਰ ਪਿਆਰੇ, ਹਵਾ- ਹਵਾਬਾਜ਼ੀ ਨਹੀਂ ਸਰ, ਹਵਾਬਾਜ਼ੀ।
ਹਵਾਬਾਜ਼ੀ ਕਰੋ। ਤੁਹਾਡੇ ਕੋਲ ਹੈਗਾ ਕੋਈ ਦੱਸੋ ਮੈਨੂੰ ਵੀ ਤੁਹਾਡੇ ਕੋਲ ਕੋਈ ਡਿਪਾਰਟਮੈਂਟ ਵੱਲੋਂ ਕੋਈ ਰੋਕ ਲਵਾਈ ਗਈ ਹੈ ਤੇ ਇਹ ਇਲੀਗਲ ਖੁੱਲਾ, ਤਾਂ ਤੁਸੀਂ ਦੱਸੋ, ਆਪਾਂ ਬੰਦ ਕਰਾ ਦਿੰਦੇ।
ਤੁਹਾਨੂੰ ਭਾਜੀ ਲੀਗਲ ਲੱਗਦਾ ਕਿੱਥੋਂ ਹੈ ਇਹ ਤਾਂ?
ਇਹ ਐਵੇਂ ਨਹੀਂ ਪੇ ਕੀਤਾ ਵਾ ਉਹਨਾਂ ਨੇ।
ਭਾਈ ਸਾਹਿਬ ਜੀ, ਇਹ ਤੁਸੀਂ ਕਹਿ ਰਹੇ ਹੋ ਨਾ, ਇਹ ਤੁਸੀਂ ਕਹਿ ਰਹੇ ਹੋ।
ਵੀ ਰਜਿਸਟਰੀ ਉਹਨਾਂ ਕੋਲ ਪ੍ਰਾ- ਜਗ੍ਹਾ ਦੀ।
ਮੈਂ ਕਹਿੰਦਾ ਭਾਜੀ, ਤੁਸੀਂ ਕਹਿ ਰਹੇ ਹੋ, ਇੱਕ ਨਾ ਮਕਬੂਲਪੁਰੇ ਕਰੋਨਾ ਦੇ ਵਿੱਚ ਵੀ ਓਪਨ ਠੇਕਾ ਕਰਾਇਆ, ਉਹ ਤੇ ਬਿਨਾਂ ਲਾਇਸੈਂਸ ਤੋਂ ਸੀ ਭਾਜੀ।
ਯਾਰ, ਜਿਹੜਾ ਹੋਊਗਾ ਨਾ, ਇਹ ਨਹੀਂ ਹੈਗਾ, ਇਹ ਨਹੀਂ ਹੈਗਾ। ਜਿਹੜਾ ਹੋਊਗਾ ਤੁਸੀਂ ਦੱਸੋ ਜਾ ਕੇ।
ਆਪਾਂ ਕਿਵੇਂ ਮੰਨ ਸਕਦੇ ਵੀ ਨਹੀਂ ਹੈਗਾ ਜਦ ਤੱਕ ਸਾਨੂੰ
ਸਾਨੂੰ ਪਤਾ ਵਾ ਨਾ, ਸਾਡੇ ਕੋਲ ਲਿਸਟ ਹੁੰਦੀ ਆ।
ਉਹਨਾਂ ਦੇ ਮਾਲਕ ਮਾਲਕ ਲਾ ਦਿਓ।
ਕਾਹਦੇ ਵੱਲੋਂ ਬਣਾਵਾਂ ਮੈਂ?
ਆਪਾਂ ਫਿਰ ਕੀ ਗੱਲ ਕਰੀਏ ਦੱਸੋ ਤਾਂ?
ਨਹੀਂ, ਇਹ ਤੁਸੀਂ ਇੱਕ law and order situation create ਕਰਨ ਦੀ ਕੋਸ਼ਿਸ਼ ਕਰਦੇ ਹੋ। ਐਵੇਂ ਆ ਕੇ ਕਿਸੇ ਦੁਕਾਨ ਤੇ ਕੇ ਖਲੋਗੇ, ਮੈਂ ਆਪਾਂ ਅੰਦਰ ਅੰਦਰ ਨਹੀਂ ਜਾ
ਭਾਈ ਸਾਹਿਬ, ਮੇਰੀ ਗੱਲ ਸੁਣੋ। ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇੱਥੇ ਐਕਸ਼ਨ ਲਾਤਾ।
ਕਿੱਥੇ?
ਅੱਜ ਅੱਜ ਜਿਹੜਾ ਵਾ ਧਾਮੀ ਸਾਹਿਬ ਠੀਕ ਆ।
ਮੈਨੂੰ ਨਹੀਂ ਨਾ- ਮੈਂ ਸਿਰਫ ਮੈਂ ਤਾਂ ਆਪਣਾ ਆਪਣੇ ਆਪਣੇ ਅਫਸਰਾਂ ਦੇ ਹੁਕਮ ਸਮਝਦਾ, ਮੈਨੂੰ ਐਕਸਾਈਜ਼ ਡਿਪਾਰਟਮੈਂਟ ਦੀ ਜਿਹੜੀ ਲਿਸਟ ਸਮਝਦਾ।
ਅਕਾਲ ਤਖਤ ਸਾਹਿਬ ਵੱਲੋਂ ਵੀ ਆ ਗਿਆ। ਸਰਦਾਰ ਸਾਹਿਬ, ਤੁਸੀਂ ਆਪਣੀ ਤੁਸੀਂ ਆਪਣੀ ਡਿਊਟੀ ਕਰ ਰਹੇ ਹੋ ਨਾ?
That's it. ਮੈਂ ਕੋਈ- ਤੁਸੀਂ ਪਿੱਛੇ ਹੋ ਕੇ ਪਿੱਛੇ ਹੋ ਜਾਓ।
ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ। ਆਪਾਂ ਇੱਥੇ ਖੜੇ ਹਾਂ।
ਹਾਂ, ਇੱਥੇ ਖੜੇ ਰਹੋ।
ਇੱਥੇ ਇੱਥੇ ਖੜੇ ਆ।
ਖੜੇ ਹੋ ਕੇ ਪਿੱਛੇ ਖੜੇ ਰਹੋ।
ਠੀਕ ਆ।
ਉਹ ਖਲੋ ਸਕਦੇ ਉਹ ਤੁਹਾਡਾ ਕਨਸਟੀਟਿਊਸ਼ਨ ਰਾਈਟ ਹੈ, ਤੁਸੀਂ ਖਲੋ ਸਕਦੇ ਇੱਧਰ ਸੱਜੇ।
ਜੇ ਤੁਸੀਂ ਤੁਸੀਂ ਕੋਲ ਖਲੋ ਕੇ ਨਾ ਹਾਂ, ਆਪਾਂ ਇੱਥੇ ਖੜੇ ਆ ਮੇਰੇ ਵੀਰ ਜੀ, ਉਹਨਾਂ ਨਾਲ ਬੁਲਾਓ ਇਹ ਠੇਕਾ ਜਾਂ ਤੁਸੀਂ ਅੱਜ ਅੱਠ ਦੇ ਮੀਟਿੰਗ ਕਰੋ ਸਾਡੀ, ਜਿਹਨੇ ਵੀ ਉੱਚ ਅਧਿਕਾਰੀ ਹੈ।
ਨਾ ਮੈਂ ਮੀਟਿੰਗ ਕਰਾਉਣੀ ਆ, ਤੁਸੀਂ ਉੱਚ ਅਧਿਕਾਰੀਆਂ ਕੋਲ ਜਾਣਾ ਸਿੱਧੇ, ਐਕਸਾਈਜ਼ ਡਿਪਾਰਟਮੈਂਟ ਕੋਲ ਜਾਓ। ਮੈਂ ਕਿਸੇ ਪ- ਇਹ ਨਹੀਂ ਪਬਲਿਕ ਦੇ ਬੰਦੇ ਨੂੰ ਮਜਬੂਰ ਕਰਕੇ ਵੀ ਤੂੰ ਆਪਦਾ ਕੰਮ ਛੱਡ ਕੇ ਤੇ ਇੱਥੇ ਆ ਤੇ ਕਿਸੇ ਨਾਲ ਗੱਲ ਕਰਨੀ ਸ਼ੁਰੂ ਕਰ, ਉਹ ਵੀ ਅਨਨੈਸੈਸਰੀ।
ਇੱਕ ਕੰਮ ਭਾਜੀ।
ਜਾਂ ਤੁਹਾਡਾ ਕੋਈ ਸਟੇਕ ਹੋਵੇ ਦੁਕਾਨ 'ਚ ਜਾਂ ਤੁਹਾਡੀ ਬਿਲਡਿੰਗ ਇਹ ਹੋਵੇ, ਮੈਂ ਤਾਂ ਕਰੂੰਗਾ, ਇਹਦੇ ਕੰਮ ਹੁੰਦਾ ਨਹੀਂ ਮੈਂ ਕਰਦਾ। ਤੁਸੀਂ ਐਕਸਾਈਜ਼ ਡਿਪਾਰਟਮੈਂਟ ਕੋਲ ਜਾਓ ਜੀ।
ਆਪਾਂ ਆਪਾਂ ਮੇਰੀ ਗੱਲ ਸੁਣੋ, ਤੁਹਾਡਾ ਕੰਮ ਜਿਹੜਾ ਨਾ, ਤੁਸੀਂ ਜਦ ਕਹਿ ਰਹੇ ਵੀ ਮੈਂ ਲਾਉਣਾ, ਤੁਹਾਨੂੰ ਲੱਗਦਾ ਵੀ ਆਪਾਂ ਕਿਸੇ ਕਿਸਮ ਦਾ ਕੋਈ ਗਲਤ ਕੰਮ ਕਰਨ ਦੇ ਆ?
ਕੀ?
ਉਹ ਬੰਦਿਆਂ ਨੂੰ ਆਵਾਜ਼ ਮਾਰ ਕੇ ਪੁੱਛੋ ਕਿ ਉਹਨਾਂ ਨੂੰ ਡਰਾਇਆ ਧਮਕਾਇਆ, ਆਣ ਕੇ ਸਾਡੇ ਕੋਲ ਸਾਰਾ ਕੁਝ ਰਿਕਾਰਡਿੰਗ।
ਤੁਸੀਂ ਹਥਿਆਰ ਲੈ ਕੇ ਅੰਦਰ ਵੜ ਗਏ ਜੇ।
ਭਾਈ ਸਾਹਿਬ ਜੀ, ਜਿਹੜਾ ਹਥਿਆਰ ਨਹੀਂ, ਹਥਿਆਰ ਤਾਂ ਸਿੰਘ ਅਸੀਂ ਤਾਂ ਹੁੰਦਾ ਹੀ ਆ।
ਹੈਂ? ਤਾਂ ਅੰਦਰ ਕੀ ਕਰਨਗੇ ਫਿਰ?
ਅੰਦਰ ਦੱਸੋ ਨਾ, ਆਪਾਂ ਬਾਹਰ ਜਾ ਕੇ
ਨਹੀਂ, ਆਪਾਂ ਆਪਾਂ ਤੋਂ ਸਮਾਨ ਲੈਣਾ ਜਾਂ
ਕਿਸੇ ਨੂੰ ਲੈਣ ਦੇ।
ਆਪਾਂ ਨਹੀਂ ਠਹਿਰ ਜਾਓ ਮੇਰੇ ਵੀਰ, ਆਪਾਂ ਸ਼ਰਾਬ ਲੈਣੀ ਅੰਦਰ?
ਫਿਰ ਕੀ?
ਕੀ ਕਰਨ ਗਿਆ ਅੰਦਰ?
ਲੈਣੀ ਭਾਜੀ, ਲੈਣ ਕਿਉਂ ਨਹੀਂ ਦਿੱਤੇ ਜਾਣਾ?
ਇੱਥੇ ਖਲੋ ਜਾਓ ਫਿਰ।
ਜਦੋਂ ਜਿੱਦਣ ਇਹ ਭੈਣ ਆਈ ਸੀ, ਇਹਨੇ ਆ ਕੇ ਕੀ ਸ਼ਰਾਬ ਲਈ ਜਾਂਦੇ?
ਇਕੱਤੀ ਮਾਰਚ ਸਾਡੀ ਸੇਲ ਖਰਾਬ ਹੁੰਦੀ ਏ।
ਪਹਿਲਾਂ ਇਹਨੂੰ ਕਿਹਾ ਕਿ ਵੀਰ ਜੀ ਆਹ ਕੰਮ ਨਾ ਕਰੋ। ਸਿੱਖ ਜਥੇਬੰਦੀਆਂ ਨੇ ਲਿਆ ਨਾ ਫੈਸਲਾ।
ਕੋਈ ਨਹੀਂ, ਮੈਂ ਜਿਹੜੇ ਟਰਬਲ ਮੇਕਰ ਹੈ ਨਾ, ਮੈਂ ਟਰਬਲ ਮੇਕਰ ਆਇਡੈਂਟੀਫਾਈ ਕਰਦਾ ਪਿਆ, ਕੌਣ ਕੌਣ ਡਿਪਾਰਟਮੈਂਟ ਲਈ, ਮਹਿਕਮੇ ਲਈ, ਸਮਾਜ ਲਈ ਪ੍ਰੋਬਲਮ ਕ੍ਰੀਏਟ ਕਰਦਾ, ਮੈਂ ਚੈੱਕ ਕਰਦਾ ਪਿਆ।
ਤੁਸੀਂ ਕੋਈ ਕਰ ਲਓ, ਤੁਸੀਂ ਪਹਿਲਾਂ ਸਭ ਤੋਂ ਸਭ ਤੋਂ ਪਹਿਲਾਂ ਮੇਰੇ ਬਾਰੇ ਪਤਾ ਕਰੋ।
ਮੈਨੂੰ ਨਹੀਂ ਲੋੜ ਪੈਣੀ ਜੀ, ਮੈਨੂੰ ਕੋਈ ਲੋੜ ਨਹੀਂ।
ਸਭ ਤੋਂ ਪਹਿਲਾਂ ਮੇਰੇ ਬਾਰੇ ਪਤਾ ਕਰ ਲਓ ਫਿਰ ਕਿ ਮੈਂ ਕਿਤੇ ਸਾਡੀ ਸੇਲ ਨਾ ਭਾਜੀ ਖਰਾਬ।
ਤੁਸੀਂ ਆਪਦਾ ਪ- ਜਿਹੜੀ ਜੋ ਬਹਿਣਾ ਖਲੋਣਾ ਸਾਈਡ ਤੇ ਹੋ ਕੇ
ਆਪਾਂ ਖੜੇ ਆ ਇੱਥੇ ਭਾਜੀ, ਆਪਾਂ ਖੜੇ ਆ, ਕੋਈ ਗੱਲ ਨਹੀਂ, ਠੀਕ ਆ।
ਖੜੇ ਰਹੋ ਜੀ, ਸਾਈਡ ਤੇ ਖੜੇ ਰਹੋ।
ਜਿਹੜੇ ਵੀ
ਐਵੇਂ ਅਨਨੈਸੈਸਰੀ ਟਸਲ ਕ੍ਰੀਏਟ ਕਰਨ ਦੀ ਕੋਸ਼ਿਸ਼ ਸਾਈਡ ਤੇ ਕਰਵਾਤਾ ਉਹਨਾਂ ਨੂੰ। ਬਿਲਕੁਲ ਚੀਜ਼ ਓਪਨ ਹੈ ਜੀ, ਬਾਕੀ ਆਪਣਾ ਸਾਈਡ ਤੇ ਕੋਈ ਵੀ ਖਲੋ ਸਕਦਾ।
ਕੀ ਮਾਮਲਾ ਕੀ ਸੀਗਾ ਜੀ?
ਕੋਈ ਮਾਮਲਾ ਨਹੀਂ ਜੀ। ਤੇ ਮਤਲਬ ਮੈਨੂੰ ਤੇ ਅਜੇ ਤੱਕ ਕੋਈ ਸਮਝ ਲੱਗੀ ਵੀ ਕੀ ਮਾਮਲਾ ਜੀ, ਤੁਹਾਨੂੰ ਸਮਝ ਲੱਗੀ ਦੱਸ ਦਿਓ।
ਉਹ ਕਹਿੰਦੇ ਨੇ ਜੀ ਕਿ ਜਿਹੜੀ ਵਾਰ ਮੈਮੋਰੀਅਲ ਹੈ, ਉਹਦੇ ਨਾਲ ਠੇਕਾ ਖੁੱਲਿਆ, ਇਹ ਗਲਤ।
ਵਾਰ ਮੈਮੋਰੀਅਲ ਅਲੱਗ ਬਿਲਡਿੰਗ ਆ, ਉਹ ਬਿਲਡਿੰਗ ਦੇ ਨਾਲ ਕੋਈ ਹੋਰ ਵੀ ਕੁਝ ਖੋਲ ਸਕਦਾ। ਇਹ ਨਹੀਂ ਕੋਈ ਗੱਲ ਹੈਗੀ ਕਿ ਠੇਕਾ ਕੋਈ ਇਹੋ ਜਿਹੀ ਚੀਜ਼ ਤੇ ਹੈਗੀ ਨਹੀਂ ਆ ਵੀ ਜਿਹੜੀ ਪ੍ਰੋਹਿਬਿਟਡ ਆ ਜਾਂ ਕੋਈ ਇਲੀਗਲ ਆ, ਹਨਾ, ਜਾਂ ਅਨਆਥੋਰਾਈਜ਼ਡ, ਕੁਝ ਨਹੀਂ ਹੈਗਾ ਇਹੋ ਜਿਹਾ।
ਹੂੰ ਅੱਛਾ, ਤੇ ਕਿਆ ਇਦਾਂ ਦਾ ਕੋਈ ਕਾਨੂੰਨ ਹੈ ਕਿ ਇਹਦੇ ਨਾਲ ਖੁੱਲ ਸਕਦਾ ਹੈ?
ਕੋਈ ਇਹੋ ਜਿਹਾ ਨਹੀਂ ਹੈਗਾ, ਨਥਿੰਗ ਲਾਈਕ।
ਕੋਈ ਕਾਨੂੰਨ ਨਹੀਂ ਹੈ। ਤੇ ਫਿਰ ਉਹਨੂੰ ਜਿਹੜਾ ਪ੍ਰੋਟੈਸਟ ਕਰ ਰਹੇ ਨੇ, ਉਹਦਾ ਕੀ? ਅਹ,
ਮੈਂ ਦੱਸਦਾ, ਮੈਨੂੰ ਤਾਂ ਪੋਲੀਟੀਕਲ ਮੋਟੀਵੇਟਡ ਲੱਗਣ ਦਾ, ਥੋੜਾ ਸਾਈਡ ਤੇ ਕਰਵਾਤਾ ਉਹਨਾਂ ਨੂੰ, ਕਲੀਅਰ ਹੈ ਜੀ ਬਾਕੀ।
ਹਾਂਜੀ, ਤੇ ਬਾਕੀ ਇਹ ਜਾਇਜ਼ ਹੈ ਠੇਕਾ ਬਿਲਕੁਲ, ਕੋਈ ਕਾਗਜ਼ ਪੱਤਰ ਦੀ ਹੂੰ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਲੀਗਲ ਲਿਸਟਡ ਹੈ ਜੀ, ਬਿਲਕੁਲ।
ਤੇ ਦੂਜਾ ਸ਼ਾਮ ਸਿੰਘ ਅਟਾਰੀ ਦਾ ਵੀ ਹਵਾਲਾ ਦੇ ਰਹੇ ਆ ਜੀ, ਉਹ ਕਹਿੰਦੇ ਉਹ ਵੀ ਬਿਲ
ਕਾਫੀ ਦੂਰ ਹੈ ਜੀ, ਮੈਨੂੰ ਤੁਹਾਡੀ ਨਿਗਾਹ 'ਚ ਪੈ ਰਿਹਾ ਜੀ। ਇੱਥੇ ਖਲੋ ਕੇ ਘੁਮਾਓ ਕੈਮਰਾ ਮਾੜਾ ਜਿਹਾ, ਮੈਨੂੰ ਤਾਂ ਦੇਖ ਨਹੀਂ ਰਿਹਾ ਇੱਥੋਂ।
ਜੀ ਜੀ। ਕੀ ਕਹਿਣਾ ਚਾਹੁੰਦੇ ਹੋ ਜੀ ਦਵਿੰਦਰ ਜੀ, ਇਹ ਜੇ ਸ਼ਹੀਦਾਂ ਦੀ ਯਾਦਗਾਰ ਦੇ ਨਾਲ ਖੁੱਲ੍ਹਿਆ ਠੇਕਾ?
ਦੇਖੋ ਵੀਰ ਜੀ, ਗੱਲ ਇਸ ਤਰ੍ਹਾਂ, ਜੇ ਆਪਾਂ ਗੁਰਬਾਣੀ ਦੀ ਗੱਲ ਕਰਦੇ ਹਾਂ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੰਮ੍ਰਿਤਸਰ ਨੂੰ ਅੰਮ੍ਰਿਤਸਰ ਸਿਫਤੀ ਦਾ ਘਰ ਕਹਿ ਕੇ ਨਵਾਜਿਆ, ਗੁਰੂ ਸਾਹਿਬ ਨੇ ਮਾਣ ਬਖਸ਼ਿਆ। ਅੰਮ੍ਰਿਤਸਰ ਸਤਿਗੁਰੂ ਸਤਵਾਦੀ, ਜਿਤ ਨਹਾਤੇ ਕਊਆ ਹੰਸ ਹੋਵੇ, ਇਹ ਗੁਰਬਾਣੀ ਦੀਆਂ ਤੁਕਾਂ। ਦੂਜੇ ਗੱਲ ਕਰੀਏ ਆਪਾਂ, ਇੱਥੇ ਸਭ ਤੋਂ ਵੱਡੀ ਸਿੱਖਾਂ ਦੀ ਸਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਸੁਸ਼ੋਭਿਤ ਆ। ਇੱਥੋਂ ਰਾਮ ਤੀਰਥ ਮੰਦਿਰ ਨੇੜੇ ਹੈ, ਹਾਂਜੀ, ਦੁਰਗਿਆਣਾ ਮੰਦਿਰ ਦੀ ਪਾਵਨ ਧਰਤੀ ਹੈ ਇੱਥੇ। ਸੋ ਇਸ ਕਰਕੇ ਇੱਥੋਂ ਦਾ ਤੇ ਪਾਣੀ ਵੀ ਜਿਹੜਾ ਵਾ ਉਹ ਅੰਮ੍ਰਿਤ ਦੇ ਬਰਾਬਰ ਗੁਰੂ ਸਾਹਿਬ ਨੇ ਅਹ, ਸੰਬੋਧਨ ਜਲ ਨੂੰ ਕਹਿ ਕੇ ਕੀਤਾ ਹੈ। ਇਹ ਵੀਰਾਂ ਦਾ, ਜਿਹੜੇ ਵੀ ਵੀਰ ਇਹਦੇ ਪਿੱਛੇ ਹੈਗੇ ਨੇ ਜਾਂ ਜਿਹੜੇ ਮਾਲਕ ਆ, ਉਹਨਾਂ ਵੀਰਾਂ ਨੂੰ ਕਹੋ ਕਿ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਇਹ ਕੰਮ ਕਰਦਾ। ਸਾਡੇ ਵੱਲੋਂ ਪੰਜ ਸੌ ਠੇਕੇ ਹੋਰ ਖੋਲ੍ਹ ਲਾ ਨੇੜੇ ਤੇੜੇ ਜਿੱਥੇ ਮਰਜ਼ੀ, ਪਰ ਆਹ ਜਿਹੜੀ ਸ਼ਹੀਦਾਂ ਦੀ ਬਾਰਗਾਹ ਦੇ ਮਗਰ ਆਹ ਕੰਮ ਹੋ ਰਿਹਾ, ਇਹ ਨਾ ਬਖਸ਼ਣਯੋਗ ਨਾ ਸਹਿਣਯੋਗ ਆ। ਸਿੱਖ ਸੰਗਤਾਂ ਦਾ ਇਹਦੇ ਉੱਪਰ ਬਹੁਤ ਹੀ ਜ਼ਿਆਦਾ ਭੈੜਾ ਅਸਰ ਪੈ ਰਿਹਾ। ਔਰ ਇਹ ਭੈਣ ਨੇ ਆਵਾਜ਼ ਚੱਕੀ ਬੇਬਾਕੀ ਦੇ ਨਾਲ, ਔਰ ਮੇਰੇ ਤੱਕ ਜਦੋਂ ਵੀਡੀਓ ਪਹੁੰਚੀ ਆ, ਅਸੀਂ ਪਹਿਲ ਕਦਮੀ ਦੇ ਹਿਸਾਬ ਦੇ ਨਾਲ ਇੱਥੇ ਪਹੁੰਚੇ ਆ। ਸਾਡਾ ਮਕਸਦ ਇਹਨਾਂ ਦੇ ਬਿਜ਼ਨਸ ਦੇ ਵਿੱਚ ਕੋਈ ਟੰਗ ਅੜਾਉਣਾ ਨਹੀਂ, ਜੋ ਮਰਜ਼ੀ ਕਰਨ, ਪਰ ਜਿਹੜੀ ਸ਼ਹੀਦਾਂ ਦੀ ਇਹ ਬਾਰਗਾਹ ਵਾ, ਇਹਦੇ ਅੱਗੇ ਇਹ ਠੇਕਾ ਨਹੀਂ ਹੋਣਾ ਚਾਹੀਦਾ, ਬਰਦਾਸ਼ਤ ਬਿਲਕੁਲ ਨਹੀਂ ਕੀਤਾ ਜਾਏਗਾ। ਜਿੰਨਾ ਵੀ ਲੰਮਾ ਸਾਨੂੰ ਸੰਘਰਸ਼ ਕਰਨਾ ਪਵੇ, ਉਹਦੇ ਲਈ ਆਪਾਂ ਤਿਆਰ ਆ, ਕਿਉਂਕਿ ਇਹਦੇ ਅੰਦਰ ਸ਼ਹੀਦ ਸਿੰਘਾਂ ਦੀ ਮੈਮੋਰੀਅਲ ਬਣੀ ਹੋਈ ਆ, ਉਹਨਾਂ ਦਾ ਇਤਿਹਾਸ ਕਿ ਕਿੱਦਾਂ ਉਹ ਧਰਮ ਲਈ ਉਹਨਾਂ ਨੇ ਆਪਣੇ ਸਿਰ ਵਾਰੇ ਆ, ਕਿੱਦਾਂ ਉਹਨੇ ਕੁਰਬਾਨੀਆਂ ਕੀਤੀਆਂ। ਤੇ ਅੱਜ ਅਸੀਂ ਆਪਣੀਆਂ ਆਉਣ ਵਾਲੀਆਂ ਜਿਹੜੀਆਂ ਨਸਲਾਂ ਸਾਡੀਆਂ, ਉਹਨਾਂ ਨੂੰ ਕੀ ਕਵਾਂਗੇ ਕਿ ਸ਼ਹੀਦਾਂ ਦੀ ਬਾਰਗਾਹ ਅੰਦਰ ਉਹਨਾਂ ਦੇ ਸ਼ਹੀਦੀ ਦੇ ਕਿੱਸੇ ਤੇ ਬਾਹਰ ਨਸ਼ਿਆਂ ਦੇ ਦਰਿਆ।
ਜੇ ਭਗਵੰਤ ਮਾਨ ਅੱਜ ਕਹਿ ਰਹੀ ਹੈ ਸਰਕਾਰ ਕਿ ਯੁੱਧ ਨਸ਼ਿਆਂ ਦੇ ਵਿਰੁੱਧ, ਤੇ ਕੀ ਗੱਲ ਸ਼ਰਾਬ ਨਸ਼ਾ ਨਹੀਂ ਮਾਨ ਸਾਹਿਬ? ਜਾਂ ਕਿਤੇ ਮੇਰੇ ਖਿਆਲ ਦੇ ਨਾਲ ਅਫਸਰ ਸਾਹਿਬਾਨ, ਉੱਚ ਅਧਿਕਾਰੀ, ਮੰਤਰੀ ਜਨ, ਭਾਵੇਂ ਵਿੱਚ ਸੀਐਮ ਸੀਐਮ ਵੀ ਹੋਵੇ, ਜੇ ਉਹ ਵੀ ਕਿਤੇ ਸ਼ੌਕੀਨ ਆ ਤਾਂ ਫਿਰ ਬਾਹਰ ਦਾ ਵਿਸ਼ਾ, ਪਰ ਇਹ ਵੀ ਇੱਕ ਨਸ਼ਾ। ਮੈਂ ਕਹਿੰਦਾ ਕੋਈ ਗੱਲ ਨਹੀਂ, ਜੇ ਇਸ ਤਰੀਕੇ ਨਾਲ ਤੁਸੀਂ ਕਰਨਾ ਚਾਹੁੰਦੇ ਹੋ ਆਪ ਤਾਂ ਕਰੋ, ਪਰ ਇਸ ਤਰੀਕੇ ਨਾਲ ਅਸੀਂ ਨਹੀਂ ਹੋਣ ਦੇਣਾ।
ਜੀ।
ਜੋ ਮਰਜ਼ੀ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਕਿ ਇਸ ਕਰਕੇ ਇਹ ਇਹ ਠੇਕਾ ਜਿਹੜਾ ਜਾਏ ਆ, ਠੇਕਾ ਤਾਂ ਨਹੀਂ ਆਪਾਂ ਮਿੱਤਰ ਖੁੱਲਣ ਦੇਣਾ। ਇਹਨਾਂ ਨੂੰ ਕਹੋ, ਵੇਖੋ ਉਹ ਗੱਡੀਆਂ ਖੜੀਆਂ ਉੱਥੇ, ਉਹਨਾਂ ਦੇ ਕੋਲ ਬੰਦੇ ਆਏ ਨੇ, ਵਿਦਆਊਟ ਨੰਬਰ ਪਲੇਟ ਗੱਡੀ ਹੈ, ਦੇਖ ਲਓ। ਠੀਕ ਆ, ਉਧਰ ਕੈਮਰਾ ਮਾਰੋ, ਵਿਦਆਊਟ ਨੰਬਰ ਪਲੇਟ ਗੱਡੀ ਹੈ ਇੱਥੇ। ਇਹਨਾਂ ਦੇ ਪਿੱਛੇ ਬੰਦੇ ਕੌਣ ਆ ਕੌਣ ਨਹੀਂ, ਵਾਹਿਗੁਰੂ ਜਾਣਦਾ। ਪਰ ਇਸ ਆ ਜਿਹੜਾ ਆਪਾਂ ਹੁਣ ਇਹ ਕੰਮ ਕੀਤਾ ਹੈ, ਜੇਕਰ ਨਹੀਂ ਬੰਦ ਕਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਸੰਗਤਾਂ ਆਪ ਆਉਣਗੀਆਂ, ਧਰਨੇ ਨੂੰ ਛੱਡ ਮੋਰਚੇ ਵੀ ਲੱਗਣਗੇ। ਔਰ ਟੂਰਿਜ਼ਮ ਇਜ਼ਮ ਵਾਲੇ ਉਹਨਾਂ ਨੂੰ ਵੀ ਦੇਖਣਾ ਚਾਹੀਦਾ ਕਿ ਇਹ ਕਿਸ ਬਹਾਵ ਦੇ ਉੱਪਰ ਲਾਇਸੈਂਸ ਦਿੱਤਾ ਗਿਆ ਇਹਨਾਂ ਨੂੰ, ਲਾਇਸੈਂਸ ਹੈਗਾ ਵਾ ਕਿ ਨਹੀਂ ਹੈਗਾ, ਇਹ ਵੀ ਜਾਂਚ ਦਾ ਵਿਸ਼ਾ। ਉੱਚ ਅਧਿਕਾਰੀਆਂ ਤੱਕ ਅਸੀਂ ਜਿਹੜੀ ਆ ਮੇਲ ਰਾਹੀਂ ਆਪਾਂ ਜਿਹੜੀ ਅਪੀਲ ਪਾ ਦਿੱਤੀ ਹੈ, ਲੇਕਿਨ ਅੱਜ ਕਹਿ ਲਓ ਕਿ ਈਦ ਦੀ ਮੁਬਾਰਕ ਘੜੀ ਹੈ, ਜਿਹਦੇ ਕਰਕੇ ਅੱਜ ਛੁੱਟੀ ਹੈ ਪੂਰੇ ਪੰਜਾਬ ਸਰਕਾਰ ਨੇ ਕੀਤੀ ਹੋਈ। ਇਹਦੇ ਕਰਕੇ ਕਹਿ ਲਓ ਕਿ ਅਸੀਂ ਅੱਜ ਉੱਚ ਅਧਿਕਾਰੀਆਂ ਤੱਕ ਨਹੀਂ ਪਹੁੰਚ ਕਰ ਸਕਦੇ, ਲੇਕਿਨ ਮੇਲ ਰਾਹੀਂ ਆਪਾਂ ਉਹਨਾਂ ਨੂੰ ਆਪਣਾ ਮੈਸੇਜ ਪਹੁੰਚਾ ਦਿੱਤਾ ਵਾ ਔਰ ਐਸਜੀਪੀਸੀ ਦੇ ਪ੍ਰਧਾਨ ਧਾਮੀ ਸਾਹਿਬ ਦੇ ਧਿਆਨ ਵਿੱਚ ਵੀ ਹੈਗਾ ਏ। ਆਉਣ ਵਾਲੇ ਸਮੇਂ ਦੇ ਵਿੱਚ ਪੰਥਕ ਅਦਾਰਾ ਇਕੱਤਰ ਹੋ ਕੇ ਜਿਹੜਾ ਇਹਨਾਂ ਦੇ ਖਿਲਾਫ ਜਿਹੜੀ।